ਜੈ ਸ਼ਨੀਦੇਵ ਜੀ।
ਕਿਵੇਂ ਸਰ?
ਬਹੁਤ ਵਧੀਆ ਲੱਗਿਆ ਜੀ ਸਾਨੂੰ।
ਸਰ, ਕਿਸ ਤਰੀਕੇ ਨਾਲ ਇੱਥੇ ਪੋਜ਼ਿਟਿਵ ਵਾਈਬ ਆਉਂਦੀ ਹੈ, ਕੀ ਕੁਝ ਇੱਥੇ ਆ ਕੇ ਮਿਲ ਗਿਆ?
ਇੱਥੇ ਆ ਕੇ ਇਦਾਂ ਜੀ, ਸ਼ਨੀ ਮਹਾਰਾਜ ਦੇ ਦਰਸ਼ਨ ਕਰਨ ਨਾਲ ਸਾਰੇ ਦੁੱਖ ਦੂਰ ਹੁੰਦੇ ਆ। ਲੋਕ ਇਹ punjab ਦੇ ਵਿੱਚ ਮਤਲਬ ਕਿ ਸਭ ਤੋਂ ਪਹਿਲਾ ਮੰਦਿਰ ਹੈ ਸ਼ਨੀ ਮਹਾਰਾਜ ਦਾ ਜੀ, ਜਿਹੜਾ punjab ਦੇ ਵਿੱਚ ਮੰਨਿਆ ਜਾਂਦਾ, ਠੀਕ ਹੈ ਜੀ।
ਹੂੰ।
ਨੇੜੇ ਦੂਰ ਵਾਲੇ ਬਹੁਤ ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਆ ਜੀ।
ਜੀ।
ਹਾਂਜੀ, ਤੇ ਇਸ ਕਰਕੇ ਬਹੁਤ ਮਾਨਤਾ ਇੱਥੋਂ ਦੀ।
ਸਰ, ਤੁਸੀਂ ਕਿੰਨੇ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦੇ ਨੂੰ?
ਸਾਨੂੰ ਜੀ 4-5 ਸਾਲ ਹੋ ਗਏ ਇੱਥੇ ਆਉਂਦਿਆਂ ਨੂੰ ਜੀ।
4-5 ਸਾਲ ਹੋ ਗਏ।
ਹਾਂਜੀ।
ਕੀ ਕੀ ਕੁਝ ਹੈ ਜੋ ਕਿ ਇੱਥੇ ਆ ਕੇ ਤੁਹਾਨੂੰ ਮਿਲਿਆ ਹੈ?
ਇੱਥੋਂ ਆ ਕੇ ਮਨ ਨੂੰ ਸ਼ਾਂਤੀ ਮਿਲਦੀ ਹੈ ਜੀ। ਸ਼ਨੀ ਮਹਾਰਾਜ ਦੇ ਦਰਸ਼ਨ ਕਰਕੇ ਦੁੱਖ ਦੂਰ ਹੁੰਦੇ ਆ ਜੀ।
ਕਿਹੜੇ ਦੁੱਖ ਨੇ ਜੋ ਕਿ ਤੁਹਾਡੇ ਇੱਥੇ ਆ ਕੇ ਨਤਮਸਤਕ ਹੋ ਕੇ ਦੂਰ ਹੋਏ ਨੇ?
ਦੁੱਖ ਇੱਦਾਂ ਜੀ, ਬੰਦੇ ਦਾ ਜਿਹੜਾ ਇਹ ਕੰਮ ਕਾਰ ਵਧੀਆ ਚੱਲਦਾ ਰਹਿੰਦਾ ਜੀ, ਤੇ ਥੋੜ੍ਹਾ ਜਿਹਾ ਮਤਲਬ ਕਿ ਸ਼ਨੀ ਮਹਾਰਾਜ ਦੇ ਦਰਸ਼ਨ ਕਰਨ ਨਾਲ ਇਹੀ ਆ, ਜਿਹੜਾ ਸ਼ਨੀ ਕੋਈ ਸਾੜ ਸੱਤੀ ਹੁੰਦੀ ਹੈ ਉਹ ਥੋੜ੍ਹੀ ਘੱਟ ਹੋ ਜਾਂਦੀ ਹੈ ਸ਼ਨੀ ਮਹਾਰਾਜ ਦੇ ਦਰਸ਼ਨ ਕਰਨ ਨਾਲ, ਤੇ ਉਹਨਾਂ ਦੀ ਮਾਨਤਾ ਨਾਲ।
ਹੂੰ। ਕੋਈ ਇੱਕ ਅੱਧਾ ਇੱਦਾਂ ਦਾ ਕਿੱਸਾ ਦੱਸਣਾ ਚਾਹੋਗੇ ਜੋ ਕਿ ਤੁਹਾਡੀ ਲਾਈਫ ਦੇ ਵਿੱਚ ਹੋਇਆ ਹੋਵੇ ਤੇ ਬਾਕੀ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ ਉਹ ਵੀ, ਉਹਨਾਂ ਤੱਕ ਵੀ ਤੁਹਾਡੀ ਆਵਾਜ਼ ਜਿਹੜੀ ਉਹ ਪਹੁੰਚੇ ਤੇ ਉਹ ਵੀ ਇੱਥੇ ਜ਼ਰੂਰ ਨਤਮਸਤਕ ਹੋਣਾ।
ਦੇਖੋ ਜੀ, ਜਿੱਦਾਂ ਅਸੀਂ ਇੱਥੇ ਆਉਣ ਲੱਗੇ ਅਸੀਂ ਰੋਟੀ ਵਧੀਆ ਖਾਂਦੇ ਹਾਂ ਜੀ, ਉਹਨੇ ਇਸ ਤੋਂ ਵੱਧ ਕੀ ਹੋ ਸਕਦਾ ਜੀ।
ਮਤਲਬ ਪਹਿਲਾਂ ਕੰਮਕਾਜ ਵਧੀਆ ਨਹੀਂ ਸੀਗਾ?
ਨਹੀਂ ਜੀ, ਜਦੋਂ ਇੱਥੇ ਆਉਣ ਲੱਗਿਆ ਸਾਡਾ ਕੰਮ ਕਾਰ ਵਧੀਆ, ਸਭ ਕੁਛ ਰੋਟੀ ਵਧੀਆ ਖਾਂਦੇ ਹਾਂ ਜੀ।
ਹੂੰ।
ਸ਼ਨੀ ਮਹਾਰਾਜ ਦੀ ਕਿਰਪਾ ਜੀ।
ਤੇ ਸ਼ਨੀ ਮਹਾਰਾਜ ਜੀ ਦੀ ਜੇ ਮੈਂ ਗੱਲ ਕਰਾਂ, ਬਹੁਤ ਲੋਕ ਨੇ ਜੋ ਕਿ ਇਹਨਾਂ ਤੋਂ ਡਰਦੇ ਨੇ, ਕਾਰਨ ਕੀ ਹੈ ਕਿ ਕਿਉਂ ਡਰਦੇ ਨੇ?
ਉਹ ਡਰਦੇ ਇੱਦਾਂ ਜੀ, ਸ਼ਨੀ ਮਹਾਰਾਜ ਜਿਵੇਂ ਕਹਿੰਦੇ ਆ ਲੋਕੀ ਦੰਡ ਦਿੰਦੇ ਆ, ਤੇ ਦੰਡ ਤਾਂ ਹੀ ਦੇਣਗੇ ਨਾ ਜੇ ਆਪਾਂ ਇਹਨਾਂ ਨਾਲ ਕੋਈ ਮਾੜਾ ਕਰਾਂਗੇ। ਤੇ ਚੰਗੇ ਕਰੋ, ਮਤਲਬ ਕਿ ਇਹਨਾਂ ਦਾ ਆਓ ਮੱਥਾ ਟੇਕੋ, ਤੇ ਮੱਥਾ ਟੇਕਣ ਨਾਲ ਹੀ ਮਤਲਬ ਕਿ ਸਾਰੇ ਆਪੇ ਦੁੱਖ ਦੂਰ ਹੋ ਜਾਂਦੇ ਜੀ।
ਹੂੰ। ਜੀ।
ਹਾਂਜੀ, ਕਿਉਂਕਿ ਇੱਥੇ ਬਾਬਾ ਜੀ ਨੇ ਲਿਖਿਆ ਵੀ ਹੋਇਆ ਵੀ ਸ਼ਨੀ ਸ਼ਤਰੂ ਨਹੀਂ ਮਿੱਤਰ ਹੈ।
ਹੂੰ।
ਇਹਨਾਂ ਦੇ ਤੁਸੀਂ ਬੋਰਡ ਲੱਗੇ ਹੋਣਗੇ, ਠੀਕ ਹੈ।
ਹੂੰ।
ਬਾਹਰ ਵੀ ਇੱਥੇ ਆਪਣੇ ਜਦੋਂ ਆਪਾਂ ਐਂਟਰੀ ਕਰਦੇ ਉੱਥੇ ਵੀ ਤੁਸੀਂ ਦੇਖੋ, ਸ਼ਨੀ ਗਾਂਵ ਨੂੰ ਜੋ ਮੇਨ ਰੋਡ ਤੋਂ ਉੱਥੇ ਵੀ ਲਿਖਿਆ ਹੁੰਦਾ ਵੀ ਸ਼ਨੀ ਸ਼ਤਰੂ ਨਹੀਂ ਮਿੱਤਰ ਹੈ।
ਜੀ। ਹੂੰ। ਸਰ, ਲੋਕਾਂ ਦਾ ਕਹਿਣਾ ਹੈ ਕਿ ਸ਼ਤਰੂ ਨੇ, ਬਹੁਤ ਜ਼ਿਆਦਾ ਡਰਦੇ ਨੇ ਸ਼ਨੀ ਦੇਵ ਤੋਂ।
ਨਹੀਂ ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ। ਦੇਖੋ ਜੀ, ਅਸੀਂ ਤਾਂ ਜਦ ਦੇ ਆਉਂਦੇ ਹਾਂ, ਸ਼ਨੀ ਮਹਾਰਾਜ ਦੀ ਕਿਰਪਾ ਜੀ, ਇਹ ਝੂਠ। ਬਾਕੀ ਲੋਕਾਂ ਦੇਖੋ, ਹਰ ਬੰਦੇ ਦੀ ਆਪਣੀ ਆਪਣੀ ਸੋਚ ਹੈ, ਕੋਈ ਕੀ ਕਰਦਾ ਕੀ ਨਹੀਂ, ਸੱਚੇ ਮਨ ਨਾਲ ਆਉਂਦਾ ਜਾਂ ਨਹੀਂ ਆਉਂਦਾ।
ਫੈਮਿਲੀ ਫੈਮਿਲੀ ਨਾਲ ਆਉਂਦੇ ਹੋ ਕਿ ਇਕੱਲੇ ਆਉਂਦੇ ਹੋ?
ਅਸੀਂ ਸੱਚੇ ਮਨ ਨਾਲ ਆਉਂਦੇ ਹਾਂ ਜੀ। ਫੈਮਿਲੀ ਨਾਲ ਵੀ ਆਉਂਦੇ ਹਾਂ ਜੀ, ਇਕੱਲੇ ਵੀ ਆਉਂਦੇ ਹਾਂ ਜੀ।
ਠੀਕ ਹੈ, ਹਰ shaniwaar ਆਉਂਦੇ ਹੋ?
ਇਹ ਵਿੱਚ ਹਰ ਵੀ ਆ ਜਾਈਦਾ ਜੀ, ਤੇ ਇੱਕ ਵਾਰੀ ਮਿਸ ਵੀ ਹੋ ਜਾਂਦਾ ਜੀ। ਹਾਂਜੀ।
ਕੋਈ ਅਪੀਲ ਕਰਨਾ ਚਾਹੋਗੇ, ਮੈਸੇਜ ਦੇਣਾ?
ਅੱਜ ਤੱਕ ਕਹਾਂਗੇ ਆਓ ਜੀ, ਸ਼ਨੀ ਮਹਾਰਾਜ ਦੇ ਦਰਸ਼ਨ ਕਰੋ, ਬਹੁਤ ਵਧੀਆ ਦਰਸ਼ਨ ਹੋਣਗੇ ਤੇ ਆਪੇ ਤੁਹਾਡੀ ਸ਼ਨੀ ਮਹਾਰਾਜ ਮਨੋਕਾਮਨਾ ਪੂਰੀ ਕਰਨਗੇ।
ਹੂੰ।
ਜੈ ਸ਼ਨੀਦੇਵ ਜੀ।
ਕਿਵੇਂ ਸਰ?
ਬਹੁਤ ਵਧੀਆ ਲੱਗਿਆ ਜੀ ਸਾਨੂੰ।
ਸਰ, ਕਿਸ ਤਰੀਕੇ ਨਾਲ ਇੱਥੇ ਪੋਜ਼ਿਟਿਵ ਵਾਈਬ ਆਉਂਦੀ ਹੈ, ਕੀ ਕੁਝ ਇੱਥੇ ਆ ਕੇ ਮਿਲ ਗਿਆ?
ਇੱਥੇ ਆ ਕੇ ਇੱਦਾਂ ਜੀ, ਸ਼ਨੀ ਮਹਾਰਾਜ ਦੇ ਦਰਸ਼ਨ ਕਰਨ ਨਾਲ ਸਾਰੇ ਦੁੱਖ ਦੂਰ ਹੁੰਦੇ ਆ। ਲੋਕ ਇਹ punjab ਦੇ ਵਿੱਚ ਮਤਲਬ ਕਿ ਸਭ ਤੋਂ ਪਹਿਲਾ ਮੰਦਿਰ ਹੈ ਸ਼ਨੀ ਮਹਾਰਾਜ ਦਾ ਜੀ, ਜਿਹੜਾ punjab ਦੇ ਵਿੱਚ ਮੰਨਿਆ ਜਾਂਦਾ, ਠੀਕ ਹੈ ਜੀ।
ਹੂੰ।
ਨੇੜੇ ਦੂਰ ਵਾਲੇ ਬਹੁਤ ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਆ ਜੀ।
ਜੀ।
ਹਾਂਜੀ, ਤੇ ਇਸ ਕਰਕੇ ਬਹੁਤ ਮਾਨਤਾ ਇੱਥੋਂ ਦੀ।
ਸਰ, ਤੁਸੀਂ ਕਿੰਨੇ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦੇ ਨੂੰ?
ਸਾਨੂੰ ਜੀ 4-5 ਸਾਲ ਹੋ ਗਏ ਇੱਥੇ ਆਉਂਦਿਆਂ ਨੂੰ ਜੀ।
4-5 ਸਾਲ ਹੋ ਗਏ।
ਹਾਂਜੀ।
ਕੀ ਕੀ ਕੁਝ ਹੈ ਜੋ ਕਿ ਇੱਥੇ ਆ ਕੇ ਤੁਹਾਨੂੰ ਮਿਲਿਆ ਹੈ?
ਇੱਥੋਂ ਆ ਕੇ ਮਨ ਨੂੰ ਸ਼ਾਂਤੀ ਮਿਲਦੀ ਹੈ ਜੀ। ਸ਼ਨੀ ਮਹਾਰਾਜ ਦੇ ਦਰਸ਼ਨ ਕਰਕੇ ਦੁੱਖ ਦੂਰ ਹੁੰਦੇ ਆ ਜੀ।
ਕਿਹੜੇ ਦੁੱਖ ਨੇ ਜੋ ਕਿ ਤੁਹਾਡੇ ਇੱਥੇ ਆ ਕੇ ਨਤਮਸਤਕ ਹੋ ਕੇ ਦੂਰ ਹੋਏ ਨੇ?
ਦੁੱਖ ਇੱਦਾਂ ਜੀ, ਬੰਦੇ ਦਾ ਜਿਹੜਾ ਇਹ ਕੰਮ ਕਾਰ ਵਧੀਆ ਚੱਲਦਾ ਰਹਿੰਦਾ ਜੀ, ਤੇ ਥੋੜ੍ਹਾ ਜਿਹਾ ਮਤਲਬ ਕਿ ਸ਼ਨੀ ਮਹਾਰਾਜ ਦੇ ਦਰਸ਼ਨ ਕਰਨ ਨਾਲ ਇਹੀ ਆ, ਜਿਹੜਾ ਸ਼ਨੀ ਕੋਈ ਸਾੜ ਸੱਤੀ ਹੁੰਦੀ ਹੈ ਉਹ ਥੋੜ੍ਹੀ ਘੱਟ ਹੋ ਜਾਂਦੀ ਹੈ ਸ਼ਨੀ ਮਹਾਰਾਜ ਦੇ ਦਰਸ਼ਨ ਕਰਨ ਨਾਲ, ਤੇ ਉਹਨਾਂ ਦੀ ਮਾਨਤਾ ਨਾਲ।
ਹੂੰ।
ਕੋਈ ਇੱਕ ਅੱਧਾ ਇੱਦਾਂ ਦਾ ਕਿੱਸਾ ਦੱਸਣਾ ਚਾਹੋਗੇ ਜੋ ਕਿ ਤੁਹਾਡੀ ਲਾਈਫ ਦੇ ਵਿੱਚ ਹੋਇਆ ਹੋਵੇ ਤੇ ਬਾਕੀ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ, ਉਹ ਵੀ ਉਹਨਾਂ ਤੱਕ ਵੀ ਤੁਹਾਡੀ ਆਵਾਜ਼ ਜਿਹੜੀ ਉਹ ਪਹੁੰਚੇ ਤੇ ਉਹ ਵੀ ਇੱਥੇ ਜ਼ਰੂਰ ਨਤਮਸਤਕ ਹੋਣਾ।
ਦੇਖੋ ਜੀ, ਜਿੱਦਾਂ ਅਸੀਂ ਇੱਥੇ ਆਉਣ ਲੱਗੇ, ਅਸੀਂ ਰੋਟੀ ਵਧੀਆ ਖਾਂਦੇ ਹਾਂ ਜੀ, ਉਹਨੇ ਇਸ ਤੋਂ ਵੱਧ ਕੀ ਹੋ ਸਕਦਾ ਜੀ।
ਮਤਲਬ ਪਹਿਲਾਂ ਕੰਮਕਾਜ ਵਧੀਆ ਨਹੀਂ ਸੀਗਾ?
ਨਹੀਂ ਜੀ, ਜਦੋਂ ਇੱਥੇ ਆਉਣ ਲੱਗਿਆ ਸਾਡਾ ਕੰਮ ਕਾਰ ਵਧੀਆ, ਸਭ ਕੁਛ ਰੋਟੀ ਵਧੀਆ ਖਾਂਦੇ ਹਾਂ ਜੀ।
ਹੂੰ।
ਸ਼ਨੀ ਮਹਾਰਾਜ ਦੀ ਕਿਰਪਾ ਜੀ।
ਤੇ ਸ਼ਨੀ ਮਹਾਰਾਜ ਜੀ ਦੀ ਜੇ ਮੈਂ ਗੱਲ ਕਰਾਂ, ਬਹੁਤ ਲੋਕ ਨੇ ਜੋ ਕਿ ਇਹਨਾਂ ਤੋਂ ਡਰਦੇ ਨੇ, ਕਾਰਨ ਕੀ ਹੈ ਕਿ ਕਿਉਂ ਡਰਦੇ ਨੇ?
ਉਹ ਡਰਦੇ ਇੱਦਾਂ ਜੀ, ਸ਼ਨੀ ਮਹਾਰਾਜ ਜਿਵੇਂ ਕਹਿੰਦੇ ਆ ਲੋਕੀ ਦੰਡ ਦਿੰਦੇ ਆ, ਤੇ ਦੰਡ ਤਾਂ ਹੀ ਦੇਣਗੇ ਨਾ ਜੇ ਆਪਾਂ ਇਹਨਾਂ ਦਾ ਕੋਈ ਮਾੜਾ ਕਰਾਂਗੇ। ਤੇ ਚੰਗੇ ਕਰੋ, ਮਤਲਬ ਕਿ ਇਹਨਾਂ ਦਾ ਆਓ ਮੱਥਾ ਟੇਕੋ, ਤੇ ਮੱਥਾ ਟੇਕਣ ਨਾਲ ਹੀ ਮਤਲਬ ਕਿ ਸਾਰੇ ਆਪੇ ਦੁੱਖ ਦੂਰ ਹੋ ਜਾਂਦੇ ਜੀ।
ਹੂੰ। ਜੀ।
ਹਾਂਜੀ, ਕਿਉਂਕਿ ਇੱਥੇ ਬਾਬਾ ਜੀ ਨੇ ਲਿਖਿਆ ਵੀ ਹੋਇਆ ਵੀ ਸ਼ਨੀ ਸ਼ਤਰੂ ਨਹੀਂ ਮਿੱਤਰ ਹੈ।
ਹੂੰ।
ਇਹਨਾਂ ਦੇ ਤੁਸੀਂ ਬੋਰਡ ਲੱਗੇ ਹੋਣਗੇ, ਠੀਕ ਹੈ, ਬਾਹਰ ਵੀ ਇੱਥੇ ਆਪਣੇ ਜਦੋਂ ਆਪਾਂ ਐਂਟਰੀ ਕਰਦੇ ਉੱਥੇ ਵੀ ਤੁਸੀਂ ਦੇਖੋ ਸ਼ਨੀ ਗਾਂਵ ਨੂੰ ਜੋ ਮੇਨ ਰੋਡ ਤੋਂ ਉੱਥੇ ਵੀ ਲਿਖਿਆ ਹੁੰਦਾ ਵੀ ਸ਼ਨੀ ਸ਼ਤਰੂ ਨਹੀਂ ਮਿੱਤਰ ਹੈ।
ਹੂੰ। ਜੀ। ਹੂੰ। ਅੱਛਾ, ਲੋਕਾਂ ਦਾ ਕਹਿਣਾ ਹੈ ਕਿ ਸ਼ਤਰੂ ਨੇ, ਬਹੁਤ ਜ਼ਿਆਦਾ ਡਰਦੇ ਨੇ ਸ਼ਨੀ ਦੇਵ ਤੋਂ।
ਨਹੀਂ ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਜੀ। ਦੇਖੋ ਜੀ, ਅਸੀਂ ਤਾਂ ਜਦ ਦੇ ਆਨੇ ਹਾਂ, ਸ਼ਨੀ ਮਹਾਰਾਜ ਦੀ ਕਿਰਪਾ ਜੀ, ਇਹ ਝੂਠ। ਬਾਕੀ ਲੋਕਾਂ ਦੇਖੋ, ਹਰ ਬੰਦੇ ਦੀ ਆਪਣੀ ਆਪਣੀ ਸੋਚ ਹੈ, ਕੋਈ ਕੀ ਕਰਦਾ ਕੀ ਨਹੀਂ, ਸੱਚੇ ਮਨ ਨਾਲ ਆਉਂਦਾ ਜਾਂ ਨਹੀਂ ਆਉਂਦਾ।
ਫੈਮਿਲੀ
ਅਸੀਂ ਸੱਚੇ ਮਨ ਨਾਲ ਆਉਂਦੇ ਹਾਂ ਜੀ।
ਫੈਮਿਲੀ ਨਾਲ ਆਉਂਦੇ ਹੋ ਕਿ ਇਕੱਲੇ ਆਉਂਦੇ ਹੋ?
ਫੈਮਿਲੀ ਨਾਲ ਵੀ ਆਉਂਦੇ ਹਾਂ ਜੀ, ਇਕੱਲੇ ਵੀ ਆਉਂਦੇ ਹਾਂ ਜੀ।
ਠੀਕ ਹੈ, ਹਰ shaniwaar ਆਉਂਦੇ ਹੋ?
ਇਹ ਵਿੱਚ ਹਰ ਵੀ ਆ ਜਾਈਦਾ ਜੀ ਤੇ ਕਈ ਵਾਰੀ ਮਿਸ ਵੀ ਹੋ ਜਾਂਦਾ ਜੀ। ਹਾਂਜੀ।
ਕੋਈ ਅਪੀਲ ਕਰਨਾ ਚਾਹੋਗੇ, ਮੈਸੇਜ ਦੇਣਾ ਚਾਹੋਗੇ?
ਅੱਜ ਤੱਕ ਕਹਾਂਗੇ ਆਓ ਜੀ, ਸ਼ਨੀ ਮਹਾਰਾਜ ਦੇ ਦਰਸ਼ਨ ਕਰੋ, ਬਹੁਤ ਵਧੀਆ ਦਰਸ਼ਨ ਹੋਣਗੇ ਤੇ ਆਪੇ ਤੁਹਾਡੀ ਸ਼ਨੀ ਮਹਾਰਾਜ ਮਨੋਕਾਮਨਾ ਪੂਰੀ ਕਰਨਗੇ।
ਹੂੰ।